ਕਮਲ ਪਟਿਆਲਾ, ਜਿਹੜੇ ਕਿ ਤੁਸੀਂ ਜਾਣਦੇ ਹੋ, ਜਿਹੜੇ ਆਪਣੇ ਆਪ ਨੂੰ ਹੀਰੋਇਨ ਸਮਝਦੀ ਆ ਹੁਣ, ਹਨਾ, ਤੇ।
ਕਿ ਮੈਂ pinki ਨੂੰ ਰੋਟੀਆਂ ਖਵਾਈਆਂ। pinki ਕਹਿੰਦੀ ਆ ਵੀ ਜੇ ਤੂੰ ਮੈਨੂੰ ਰੋਟੀਆਂ ਖਵਾਈਆਂ ਨੇ, ਪਹਿਲੀ ਗੱਲ ਤਾਂ ਜੇ ਆਪਾਂ ਕਿਸੇ ਨੂੰ ਰੋਟੀ ਖਵਾਤੀ ਆ, ਜੇ ਰੋਟੀਆਂ ਖਵਾਤੀਆਂ ਨੇ, ਫਿਰ ਉਹ ਸੁਣਾਉਣ ਦੀ ਲੋੜ ਨਹੀਂ, ਫਿਰ ਉਹ ਤੁਹਾਡੇ ਖਵਾਉਣ ਦਾ ਫਾਇਦਾ ਕੋਈ ਹੈ ਨਹੀਂਗਾ। ਜੇ ਤੁਸੀਂ ਮਤਲਬ ਕਿ ਰੋਟੀ ਖਵਾ ਕੇ ਕਿਸੇ ਨੂੰ ਭੰਡ ਰਹੇ ਹੋ, ਇਹ ਤਾਂ ਕੋਈ ਮਤਲਬ ਦੁਸ਼ਮਣ ਵੀ ਨਹੀਂ ਇਹ ਚੀਜ਼ ਕਰਦਾ ਵੀ ਰੋਟੀ ਖਵਾ ਕੇ।
ਲਓ ਜੀ, ਇੱਥੇ ਤਾਂ ਕੰਮ ਰੋਟੀਆਂ ਰੋਟੀਆਂ ਹੋਇਆ ਪਿਆ ਕਿ ਦੋ ਰੋਟੀਆਂ ਹੀ ਖਵਾ ਦਿੱਤੀਆਂ ਤੇ ਕਮਲ ਨੇ ਉਹ ਵੀ ਭੰਡ ਦਿੱਤਾ ਕਿ ਮੇਰੇ ਘਰੋਂ ਰੋਟੀ ਖਵਾਈ। ਤੇ ਦੱਸ, ਸਾਰਾ ਦਿਨ ਉਹ ਤੇਰੇ ਘਰ ਦੇ ਵਿੱਚ ਰਹਿੰਦੀ ਸੀ, ਤੇਰਾ ਘਰ ਦਾ ਕੰਮ ਕਰਦੀ ਸੀ, ਕੈਮਰਾਮੈਨ ਲੈ ਕੇ ਤੁਰੀ ਫਿਰਦੀ ਰਹਿੰਦੀ ਸਾਨੂੰ ਅੱਗੇ ਪਿੱਛੇ, ਤੇ ਜੇ ਉਹਨੇ ਦੋ ਰੋਟੀਆਂ ਖਾ ਵੀ ਲਈਆਂ ਤੇ ਕਿੱਡੀ ਕੁ ਗੱਲ ਆ। ਦੂਸਰਾ, ਮੈਨੂੰ ਇਹਨਾਂ ਤੇ ਵੀ ਨਹੀਂ ਕੋਈ ਸਮਝ ਲੱਗਦੀ ਕਿ ਇੱਕ ਦੂਜੇ ਨੂੰ ਤੁਸੀਂ ਭੰਡਣ ਲੱਗ ਪੈਂਦੇ ਜੇ ਤੇ ਮੁੜ ਕੇ ਤੁਸੀਂ ਇਕੱਠੇ ਹੀ ਇੱਕੇ ਜਗ੍ਹਾ ਤੇ ਬੈਠ ਜਾਂਦੇ ਜੇ, ਕਿ ਹੁਣ ਬੰਦਾ ਤੁਹਾਡੇ ਤੇ ਯਕੀਨ ਕਰੇ ਕਿ ਨਾ ਕਰੇ, ਕੋਈ ਸਮਝ ਨਹੀਂ ਲੱਗਦੀ ਕਿਉਂਕਿ ਤੁਹਾਡਾ ਸਟੈਂਡ ਹੀ ਨਹੀਂ ਆ।
ਮੈਨੂੰ ਕਮਲ ਜਵਾਬ ਕਰੂਗੀ, ਸਵਾਲ ਕਰੂਗੀ ਤੇ ਮੈਂ ਉਹਦਾ ਜਵਾਬ ਉਹਨੂੰ ਉਸੇ ਤਰੀਕੇ ਨਾਲ ਹੀ ਦਊਂਗੀ, ਕਿਉਂਕਿ ਦੇਖੋ ਸਾਡੇ ਫੰਕਸ਼ਨ ਦੇ ਵਿੱਚ ਆਏ ਸੀ ਇਹ, ਮੈਨੂੰ ਬੋਲਣਾ ਨਹੀਂ ਚਾਹੀਦਾ ਪਰ ਮੈਨੂੰ ਗੁੱਸਾ ਆਉਂਦਾ, ਗੱਲਾਂ ਇਹੋ ਜਿਹੀਆਂ ਆਈਆਂ ਨੇ ਮੇਰੇ ਕੋਲ, ਮੈਂ ਦੱਸ ਨਹੀਂ ਸਕਦੀ ਹੈਗੀ।
अरे अरे वाह, लेकिन ऐसा कैसे हो सकता है?
ਸਾਡੇ ਫੰਕਸ਼ਨ 'ਚ ਆਏ, ਆਪਾਂ ਪੂਰਾ ਇਹਨਾਂ ਦੀ ਸੇਵਾ ਕੀਤੀ, ਪੂਰਾ ਆਪਾਂ ਇਹਨਾਂ ਨੂੰ ਪੁੱਛਿਆ, ਚਾਹ ਨਾਲ ਚਾਹ, ਕਾਫੀ ਨਾਲ ਕਾਫੀ, ਕੋਲਡ ਡਰਿੰਕ ਨਾਲ ਕੋਲਡ ਡਰਿੰਕ, ਰੋਟੀ ਪਾਣੀ, ਸਨੈਕਸ ਔਰ ਸਾਰਾ ਕੁਝ ਇਹਨਾਂ ਨੂੰ ਖਵਾਇਆ ਪਿਆ। ਔਰ ਇਹਨਾਂ ਨੇ ਕੀ ਕੀਤਾ, ਉੱਥੇ ਜਾ ਕੇ ਇਹਨਾਂ ਨੇ ਕਿਹਾ ਕਿ ਅਸੀਂ ਤਾਂ ਘਰੇ ਆ ਕੇ ਮਸਾਂ ਚਾਹ ਹੁਣ ਨਸੀਬ ਹੋਈ ਆ। ਉੱਥੇ ਕੀ ਇਹ ਪੀ ਕੇ ਆਈਆਂ ਸੀ, ਸਾਡੇ ਕੀ ਪੀ ਕੇ ਗਈਆਂ ਸੀਗੀਆਂ। ਫਿਰ ਇਹਨਾਂ ਦੀ ਇਹ ਗੱਲ ਕਹੀ ਆ ਕਿ ਚੱਪਲ ਟੁੱਟ ਗਈ। ਚੱਪਲ ਦਾ ਵੀ ਇੱਕ ਬਹੁਤ ਵੱਡਾ ਮੁੱਦਾ ਗਾ ਵੀ ਇਹ ਐਦਾਂ ਐਦਾਂ ਕਰਕੇ ਬੋਲਣਾ ਗਾ। ਇਹ ਤਿੰਨ ਸੀ, ਸੀਆ ਸੀਗੀ, pinki ਸੀਗੀ ਤੇ ਇਹ ਸੀ।
ਕੁੱਕੀ ਆਂਟੀ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਦੀ ਕਿ ਇੱਕ ਬੰਨੇ ਤੁਸੀਂ ਗੱਲਾਂ ਠੀਕ ਕਰਦੇ ਹੋ, ਇੱਕ ਬੰਨੇ ਤੁਸੀਂ ਉਹ ਦੁਬਾਰਾ ਫੇਰ ਉਹੀ ਮੁੱਦਾ ਛੇੜ ਕੇ ਬੈਠ ਗਏ ਹੋ। ਉਹ ਤੇ ਕਾਫੀ ਟਾਈਮ ਦੀ ਗੱਲ ਆ, ਹੁਣ ਤੇ ਉਹ ਗੱਲ ਪੁਰਾਣੀ ਵੀ ਹੋ ਗਈ ਆ, ਤੁਸੀਂ ਉਹ ਦੁਬਾਰਾ ਫੇਰ ਮੁੱਦਾ ਖੋਲ੍ਹ ਕੇ ਬੈਠ ਗਏ ਹੋ ਸਿਰਫ ਇੱਕ ਵਿਊ ਦਾ ਕਰਕੇ। ਚਲੋ, ਉਹਨਾਂ ਨੇ ਜੋ ਬੋਲਣਾ ਸੀ ਸੋ ਬੋਲਤਾ, ਉਹ ਤੇ ਸਾਰਿਆਂ ਨੂੰ ਪਤਾ ਹੈ। ਉਹਨਾਂ ਨੂੰ ਲੋਕਾਂ ਨੇ ਲਾਹਨਤਾਂ ਵੀ ਪਾ ਦਿੱਤੀਆਂ ਸੀ ਕਿ ਚੱਪਲ ਦਾ ਮੁੱਦਾ ਬਣਾ ਦਿੱਤਾ, ਕਿ ਸਾਨੂੰ ਆਇਆ ਗਿਆ ਨੂੰ ਸਾਨੂੰ ਪੁੱਛਿਆ ਨਹੀਂ, ਸੇਵਾ ਨਹੀਂ ਕੀਤੀ, ਤੇ ਲੋਕਾਂ ਨੇ ਇਹਨਾਂ ਨੂੰ ਲਾਹਨਤਾਂ ਵੀ ਬਹੁਤ ਪਾਈਆਂ ਸੀ। ਤਾਂ ਤੁਸੀਂ ਹੁਣ ਦੁਬਾਰਾ ਫੇਰ ਉਹੀ ਮੁੱਦਾ ਛੇੜ ਕੇ ਬਹਿ ਗਏ ਜੇ, ਕਿਉਂ, ਕੀ ਗੱਲ ਹੋ ਗਈ?
ਸਟੈਂਡ ਹੋਈ ਹੁਣ ਸਹੀ ਆ ਕਿ ਪਹਿਲਾਂ ਸਹੀ ਆ? ਇਹ ਤੇਰੀ ਵਰਡਿੰਗ ਆ ਵੀ ਮੈਂ ਕੈਮਰਾ ਚੱਕ ਕੇ ਇਹਦੇ ਪਿੱਛੇ ਕੈਮਰਾਮੈਨ ਬਣੀ ਫਿਰਦੀ ਸੀਗੀ। ਸੋ pinki ਨੇ ਵੀ ਫਿਰ ਆਪਣਾ ਜਵਾਬ ਦਿੱਤਾ। ਉਹਨੇ ਕਮਲ ਨੇ ਕੱਲ ਲਾਈਵ ਹੋ ਕੇ, ਲਾਈਵ ਸੀ ਤੇ ਉਹਨੇ ਉਹ ਡਿਲੀਟ ਕਰਤਾ। ਡਿਲੀਟ ਕਿਉਂ ਕੀਤਾ? ਜੇ ਆਪਾਂ ਸੱਚੇ ਆ ਤਾਂ ਉਹਨੂੰ ਉਸ ਚੀਜ਼ ਨੂੰ ਪਿਆ ਰਹਿਣ ਦਿਓ, ਆਪਾਂ ਡਿਲੀਟ ਕਿਉਂ ਕੀਤੀ ਉਹ ਚੀਜ਼? ਠੀਕ ਹੈ ਜੀ।
ਦੱਸ, ਹੁਣ ਕੰਮ pinki pinki ਹੋਇਆ ਪਿਆ ਏ। ਪਹਿਲਾਂ ਚੱਪਲੋ ਚੱਪਲੀ ਹੋਇਆ ਪਿਆ ਸੀ, ਰੋਟੀਆਂ ਰੋਟੀਆਂ ਵਾਲਾ ਕੰਮ ਹੋਇਆ ਪਿਆ ਸੀ, ਤੇ ਹੁਣ pinki ਵਾਲਾ ਮੁੱਦਾ ਛੇੜ ਕੇ ਬਹਿ ਗਏ ਆ। ਕਿ ਦੱਸ, ਮੈਨੂੰ ਤੇ ਕਦੀ ਕਮਲ ਦੀ ਨਹੀਂ ਸਮਝ ਲੱਗਦੀ ਕਿ ਜੇ ਤੂੰ ਪਹਿਲੀ ਗੱਲ ਤਾਂ ਬੋਲਿਆ ਨਾ ਕਰ, ਜੇ ਬੋਲਣਾ ਹੁੰਦਾ ਸੋਚ ਕੇ ਬੋਲਿਆ ਕਰ। ਅਗਰ ਇਹਦੇ ਗੱਲ ਇਸ ਗੱਲ ਦੇ ਵਿੱਚ ਵੀ ਸੱਚ ਆ ਕਿ ਜੇ ਤੂੰ ਲਾਈਵ ਪਾਇਆ ਸੀ ਜਾਂ ਵੀਡੀਓ ਅਪਲੋਡ ਜੋ ਵੀ ਕੀਤਾ ਸੀ, ਫਿਰ ਡਿਲੀਟ ਕਿਉਂ ਕਰਦੀ ਹੁੰਦੀ ਆ? ਫਿਰ ਪਿਆ ਰਹਿਣ ਦਿਆ ਕਰ, ਅਗਲੇ ਨੂੰ ਵੀ ਦੇਖਣ ਦਿਆ ਕਰ ਕਿ ਕੀ ਕਹਿਣਾ ਚਾਹੁੰਦੀ ਆ ਤੂੰ। ਫਿਰ ਤੂੰ ਝੂਠੀ ਹੋਈ, ਝੂਠੇ ਬੰਦੇ ਫਿਰ ਵੀਡੀਓ ਡਿਲੀਟ ਕਰਦੇ ਆ। ਪਈ ਰਹਿਣ ਦਿੰਦੀ ਤੇ ਕਿੱਡੀ ਕੁ ਗੱਲ ਸੀ। ਇਹ ਤਾਂ ਗੱਲ ਸਹੀ ਆ ਆਂਟੀ।
ਫਿਰ ਉਹਦੇ ਵਿੱਚ ਕਿਹਾ ਕਿ ਵਾਈਫਾਈ ਦੇ ਪੈਸੇ ਉਹ pinki ਕਹਿੰਦੀ ਮੈਂ ਪੇ ਕੀਤੇ ਆ। ਫਿਰ ਸੂਟਾਂ ਦੇ ਪੈਸੇ pinki ਕਹਿੰਦੀ ਉਹ ਮੈਂ ਸੂਟ ਦੇ ਪੈਸੇ ਪੇ ਕੀਤੇ। ਸਿਰਫ ਇੱਕ ਚੈੱਕ ਦਾ ਸੂਟ ਜਿਹੜਾ ਕਿ ਮੰਗਾਇਆ ਸੀਗਾ, ਉਹਨੇ ਮੰਗਾਇਆ ਸੀ ਕਿਰਨ ਨੇ, ਉਹਦੇ ਨਾਲ ਦਾ ਸੂਟ ਆ, ਬਸ ਉਹ ਸੂਟ ਲਾਇਆ। pinki ਨੇ ਮੈਨੂੰ ਹੁਣ ਯਾਦ ਆ ਚੰਗੀ ਤਰ੍ਹਾਂ, ਜਦੋਂ ਮੈਂ ਉਹਨਾਂ ਦੇ ਘਰੇ ਗਈ ਸੀ, ਉਹਦੇ ਗਏ ਸੀ ਕਿ pinki ਖਾਣਾ ਬਹੁਤ ਸਵਾਦ ਨੇ, pinki ਕੜੀ ਬਹੁਤ ਸਵਾਦ, ਵਿਚਾਰੀ ਤੇਰੀ ਰਸੋਈ 'ਚ ਵੀ ਕਮਲ।
ਗਲਤ ਆ ਜਦੋਂ ਆਪਾਂ ਕਦੀ ਕਿਸੇ ਨੂੰ ਭੰਡ ਦਿੰਦੇ ਆ। ਪਹਿਲਾਂ ਤੁਸੀਂ ਉਹਨਾਂ ਨੂੰ ਅਗਲੇ ਨੂੰ ਆਪਣੇ ਘਰੇ ਖਵਾਉਂਦੇ ਹੋ, ਪਿਆਉਂਦੇ ਹੋ, ਚੀਜ਼ਾਂ ਲੈ ਕੇ ਦਿੰਦੇ ਹੋ। ਉਦੋਂ ਤੋਂ ਕਮਲ ਤੂੰ ਵੀ ਵੀਡੀਓ ਬਣਾ ਬਣਾ ਕੇ ਦੱਸਦੀ ਸੀ ਕਿ ਮੇਰੀ ਅੱਜ ਆਈ ਹੈ ਬੈਸਟ ਫਰੈਂਡ, ਤੇ ਲੋਕੀ ਫਿਰ ਬੈਸਟ ਫਰੈਂਡ ਨਾਲ ਇਦਾਂ ਕਰਦੇ ਆ।
ਮੈਂ ਅੱਜ ਉਹਨਾਂ ਨੂੰ ਸੂਟ ਲੈ ਕੇ ਦਿੱਤਾ, ਅੱਜ ਮੈਂ ਚੂੜੀਆਂ ਲੈ ਕੇ ਦਿੱਤੀਆਂ, ਫਲਾਨਾ ਢਮਕਾਨਾ। ਫਿਰ ਬਾਅਦ ਵਿੱਚ ਤੁਸੀਂ ਉਹਨਾਂ ਚੀਜ਼ਾਂ ਦਾ ਹਿਸਾਬ ਮੰਗਣ ਲੱਗ ਪੈਂਦੇ ਜੇ। ਫਿਰ ਤੁਹਾਡਾ ਦਿਮਾਗ ਕਿੱਥੋਂ ਦਾ ਕੰਮ ਕਰਦਾ ਹੋਇਆ? ਤੁਸੀਂ ਫਿਰ ਮਤਲਬ ਹੀ ਹੋਏ। ਬਾਕੀ ਤੁਹਾਡੇ ਤੇ ਕੋਈ ਯਕੀਨ ਕਰ ਵੀ ਨਹੀਂ ਸਕਦਾ, ਤੁਹਾਡਾ ਕੋਈ ਪਤਾ ਵੀ ਨਹੀਂ ਆ ਕਿ ਕੱਲ੍ਹ ਨੂੰ ਤੁਸੀਂ ਫੇਰ ਇਕੱਠੀਆਂ ਹੋ ਕੇ ਤੇ ਬੈਠ ਜਾਓ। ਬੰਦਾ ਯਕੀਨ ਵੀ ਕੀ ਕਰੇ ਇਹਨਾਂ ਤੇ।
ਇਹਦੇ ਇਹਦੀ ਨਾ ਕੈਮਰਾਮੈਨ ਵੀ ਸੀ ਵਿੱਚ ਟੈਂਪੂਆਂ ਦੇ ਵਿੱਚ ਲੈ ਕੇ ਕਿ ਇੱਧਰ ਨੂੰ ਉੱਧਰ ਨੂੰ, ਉਹ ਤਾਂ ਆਪਾਂ ਸਟਾਰ ਬਣੇ ਫਿਰਦੇ ਸੀਗੇ ਤੇ ਉਹ ਵਿਚਾਰੀ ਇੱਕ ਕੈਮਰਾਮੈਨ ਬਣੀ, ਤੂੰ ਉਹ ਵੀ ਉਹਦਾ ਅਹਿਸਾਨ ਜਾਣਨਾ, ਉਹ ਅਹਿਸਾਨ ਵੀ ਕਮਲ ਉਹਦਾ ਤੂੰ ਜਾਣ, ਠੀਕ ਆ? ਮੈਂ ਤੈਨੂੰ ਫੇਰ ਕਹਿੰਦੀ ਤੇਰੇ ਨਾਲ ਮੇਰੀ ਕੋਈ ਲੜਾਈ ਨਹੀਂ। ਫਿਰ ਤੂੰ ਦੇਖ
ਨਾਲੇ ਆਂਟੀ ਸੁਣਾਈ ਜਾਂਦੀ ਆ, ਨਾਲੇ ਰਿਪਲਾਈ ਦੇਈ ਜਾਂਦੀ ਆ, ਨਾਲੇ ਅਗਲੇ ਦੀ ਬੇਇੱਜ਼ਤੀ ਕਰੀ ਜਾਂਦੀ ਆ ਤੇ ਨਾਲੇ ਕਮਲ ਮੇਰਾ ਤੇਰੇ ਨਾਲ ਕੋਈ ਗੁੱਸਾ ਨਹੀਂ, ਕਮਲ ਮੇਰੇ ਤੇਰੇ ਨਾਲ ਕੋਈ ਲੜਾਈ ਨਹੀਂ। ਤੇ ਆਂਟੀ ਫਿਰ ਡਰੀ ਕਾਹਤੋਂ ਜਾਂਦੇ? ਗੱਲ ਜਿਹੜੀ ਆ ਸਾਫ਼ ਕਲੀਅਰ ਕਰੋ ਨਾ, ਤੇ ਫਿਰ ਇਦਾਂ ਕਾਹਤੋਂ ਬੋਲੀ ਜਾਂਦੇ ਜੇ? ਦੂਸਰੀ ਗੱਲ, ਟੈਂਪੂ ਨਹੀਂ ਆਟੋ, ਮਤਲਬ ਸਾਡੇ ਭਾਸ਼ਾ ਦੇ ਵਿੱਚ ਟੈਂਪੂ ਕਿਸੇ ਹੋਰ ਨੂੰ ਬੋਲਦੇ ਆ, ਆਟੋ ਹੁੰਦਾ ਆਟੋ, ਆਟੋ ਬੋਲੋ, ਠੀਕ ਆ ਨਾ?
ਗਏ ਵੀ ਔਰ ਸਾਨੂੰ ਤਾਂ ਕੋਈ ਨਾਂ ਨਿਸ਼ਾਨ ਹਾਰ ਕੇ ਇਸ ਨੇ ਇਹ ਵਾਪਸ ਕਰਕੇ ਆਈ ਗਿਫਟ ਇਹ। ਕਿਉਂ ਬਈ, ਕੀ ਗੱਲ, ਕੀ ਤੈਨੂੰ ਰੱਬ ਚੰਗਾ ਨਹੀਂ ਲੱਗਦਾ ਸੀ ਘਰ ਦੇ ਵਿੱਚ ਬੈਠਾ? ਤੂੰ ਰੱਬ ਨੂੰ ਮੋੜਨ ਗਈ, ਚੱਲ ਮੋੜੇ ਵੱਖਰੀ ਗੱਲ ਆ, ਉਹ ਤੇਰਾ ਤੇਰਾ ਮੈਟਰ, ਤੂੰ ਮੋੜਿਆ ਹੀ ਆ, ਪਰ ਤੂੰ ਸਾਨੂੰ ਕੀ ਸਮਝ ਕੇ, ਮਤਲਬ ਕੀ ਕੀ ਸਮਝਿਆ, ਮੈਂ ਤੈਨੂੰ ਐ ਪੁੱਛਦੀ ਹੈਗੀ।
ਤਾਂ ਸਹੀ ਆ ਕਿ ਜੇ ਤੂੰ ਕਹਿੰਦੀ ਸੀ ਕਿ ਮੈਂ ਮਤਲਬ ਗਿਫਟ ਚੇਤਾ ਭੁੱਲ ਗਿਆ, ਮੈਂ ਗਿਫਟ ਦਾ ਯਾਦ ਨਹੀਂ ਰਿਹਾ, ਮੈਂ ਦੇਣਾ ਏ ਬਾਅਦ ਵਿੱਚ ਦੇ ਦੂੰ, ਕਿਸੇ ਦੇ ਹੱਥ ਭਿਜਵਾ ਦੂੰਗੀ ਜਾਂ ਕਿੱਦਾਂ ਕੁਛ ਵੀ ਲਾ ਲਾ, ਤੇ ਤੂੰ ਫਿਰ ਵਾਪਸ ਕਿਉਂ ਕਰਕੇ ਆਈ? ਤੂੰ ਅਗਲੇ ਅਗਲੇ ਆਪਣੇ ਘਰੇ ਰੱਖ ਲੈਂਦੀ। ਗੁਰੂਆਂ ਪੀਰਾਂ ਦੀ ਫੋਟੋ ਤੇ ਨਹੀਂ ਨਾ ਮੋੜੀ ਦੀ, ਉਹ ਤੇ ਘਰੇ ਰੱਖ ਲੋ। ਬੇਅਕਲ ਆ ਤੂੰ ਇੱਥੋਂ ਕਮਲ, ਤੇਰਾ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ। ਜੇ ਅਗਲੇ ਅਗਲੇ ਵਾਸਤੇ ਚੀਜ਼ ਲੈ ਕੇ ਆਂਦੀ ਆ, ਅਗਲੇ ਨੂੰ ਨਹੀਂ ਦੇਣ ਦਾ ਯਾਦ ਰਿਹਾ ਤੇ ਉਹਨੂੰ ਘਰੇ ਰੱਖ ਲਓ, ਜਾਂ ਫਿਰ ਜਦੋਂ ਕੋਈ ਅਗਲਾ ਆਊਗਾ ਤੁਸੀਂ ਉਦੋਂ ਉਹਨਾਂ ਨੂੰ ਦੇ ਦਿਓ। ਮੋਟੇ ਦਿਮਾਗ ਦੀ।
ਉਦੋਂ ਦੇਖ ਲਾ, ਮੈਂ ਤੈਨੂੰ, ਤੂੰ ਕਿੰਨਾ ਕਮਲ, ਤੂੰ ਤੂੰ ਹੀ ਨਹੀਂ ਸਹੀ ਹੈਗੀ। ਮੈਂ ਤੈਨੂੰ ਮੈਂ ਸ਼ਰੇਆਮ ਮੂੰਹ ਤੇ ਕਹਿੰਦੀ ਆ, ਤੂੰ ਹੀ ਨਹੀਂ ਠੀਕ ਹੈਗੀ, ਤੈਨੂੰ ਸਹੀ ਗੱਲ ਦੱਸਾਂ। ਫਿਰ ਮੀਆਂ ਮੂੰਹ ਮਿੱਠੂ ਨਾ ਬਣਿਆ ਕਰ, ਉੱਤੋਂ ਉੱਤੋਂ ਮਿੱਠੀ ਨਾ ਰਿਹਾ ਕਰ ਸਭ ਨਾਲ, ਅੰਦਰੋਂ ਅੰਦਰੋਂ
ਚਲੋ ਤੁਹਾਨੂੰ ਵੀ ਪਤਾ ਲੱਗ ਗਿਆ ਕਿ ਇਹ ਗਲਤ ਆ, ਇਹ ਸਹੀ ਨਹੀਂ ਆ, ਤੇ ਬਾਕੀ ਸਾਰਿਆਂ ਨੂੰ ਪਤਾ ਏ ਕਿ ਇਹ ਸਹੀ ਹੁੰਦੀ ਵੀ ਕਿੱਦਣ ਆ। ਬੋਲਣ ਦੀ ਇਹਨੂੰ ਨਹੀਂ ਅਕਲ ਹੈਗੀ, ਗੱਲ ਕਰਨ ਦੀ ਇਹਨੂੰ ਨਹੀਂ ਅਕਲ ਹੈਗੀ। ਉਹ ਤਾਂ ਸਾਰਿਆਂ ਨੂੰ ਪਤਾ ਇਹ ਇੰਨੀ ਜ਼ਿਆਦਾ ਓਵਰ ਐਕਟਿੰਗ ਕਰਦੀ ਆ, ਨਾ ਇਹਨੂੰ ਸ਼ਰਮ ਨਾ ਕੋਈ ਆ ਕਿ ਸਾਡੇ ਬੱਚੇ ਆੜੇ ਆੜੇ ਹੋ ਗਏ ਆ, ਅਸੀਂ ਕੀ ਲੋਕਾਂ ਨੂੰ ਵਲੌਗ ਦੇ ਵਿੱਚ ਦਿਖਾਉਣਾ ਹੈ, ਕੀ ਲੋਕਾਂ ਨੂੰ ਸਿੱਖਿਆ ਦੇਣੀ ਆ, ਜਿਹੜੀ ਆਂਦੀ ਹੈ ਕਿ ਮੈਂ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਣਾ ਹੈ, ਜਿਹਨੂੰ ਖੁਦ ਹੀ ਨਹੀਂ ਕਿਸੇ ਚੀਜ਼ ਦਾ ਪਤਾ ਕਿਵੇਂ ਕੱਪੜੇ ਪਾਉਣੇ ਆ, ਕਿਵੇਂ ਰੱਖਣੇ ਆ। ਇਹਨਾਂ ਨੂੰ ਮਤਲਬ ਲੈ ਕੇ ਜਾਂਦੇ ਆ ਤੀਆਂ ਦੇ ਤਿਉਹਾਰ ਤੇ ਸਨਮਾਨਿਤ ਕਰਦੇ ਆ ਬੇਅਕਲਿਆਂ ਨੂੰ।
ਮਤਲਬ ਕਿ ਕੁਝ ਹੋਰ ਆ, ਬਾਹਰੋਂ ਤੂੰ ਕੁਝ ਹੋਰ ਆ। ਜਦ ਤੂੰ ਉਹੋ ਜਿਹੀ ਰਹਿ ਜਿਵੇਂ ਜੀ ਹੈਗੀ ਆ, ਉਹੋ ਜਿਹੀ ਰਹਿ ਜਿਵੇਂ ਮੈਂ ਨਾ, ਮੈਂ ਮਰਨੋਂ ਮਰ ਜੂ, ਪਰ ਮੈਂ ਗੱਲ ਕਹਿ ਕੇ ਛੱਡੂੰਗੀ ਵੀ ਆਹ ਗੱਲ ਆ। ਹੁਣ ਜਿਵੇਂ ਮੈਂ ਤੈਨੂੰ ਕਹਿ ਰਹੀ ਆ, ਤੂੰ ਜਿਵੇਂ ਮਤਲਬ ਕਿ ਤੂੰ ਉਹ ਨਕਲੀ ਚੀਜ਼ਾਂ ਨਾ ਕਰ, ਅਸਲੀ ਚੀਜ਼ਾਂ ਕਰ, ਜੋ ਤੂੰ ਹੈਗੀ ਆ ਉਹ ਚੀਜ਼ ਦਿਖਾ। ਮੈਨੂੰ ਇਹ ਵੀ ਸੁਣਨ ਚ ਆਇਆ ਕਿ ਤੂੰ ਸਾਨੂੰ ਗਾਲਾਂ ਵੀ ਕੱਢਦੀ ਹੈਗੀ ਹੈਗੀ। ਬਸ ਤੂੰ ਨਾਮ ਨਹੀਂ ਲੈਂਦੀ ਔਰ ਇਸ਼ਾਰਾ ਸਮਝਣ ਵਾਲੇ ਨੂੰ ਸਮਝ ਹੁੰਦੀ ਆ ਔਰ ਦੱਸਦੇ ਵੀ ਸਾਨੂੰ ਵੀ ਸਾਨੂੰ ਸਾਨੂੰ ਕਾਹਦੇ ਵਾਸਤੇ ਗਾਲਾਂ ਕੱਢਦੀ ਆ ਤੂੰ, ਠੀਕ।
ਤੁਸੀਂ ਵੀ ਨਾ ਇੱਥੇ ਐਵੇਂ ਖਪੀ ਜਾਂਦੇ ਹੋ। ਤੁਸੀਂ ਉਹਨਾਂ ਦਾ ਨੰਬਰ ਆ, ਤੁਹਾਡੇ ਕੋਲ ਉਹਨਾਂ ਦਾ ਨੰਬਰ ਹੈ, ਤੁਸੀਂ ਉਹਨਾਂ ਨਾਲ ਇੱਕ ਦੂਜੇ ਨਾਲ ਆਪਸ ਦੇ ਵਿੱਚ ਗੱਲ ਕਰ ਲਓ। ਵੀਡੀਓ ਬਣਾ ਕੇ ਕੋਈ ਜ਼ਰੂਰੀ ਹੀ ਸਿਰਫ ਇੱਕ ਵਿਊ ਦਾ ਕਰਕੇ ਆ? ਉਹੀ ਨਾ ਹੁਣ ਬੰਦਾ, ਹੁਣ ਇਹ ਤਾਂ ਰੱਬ ਜਾਣਦਾ ਹੈ ਕਿ ਇਹ ਸੱਚੀ ਆ ਕਿ ਝੂਠ ਆ, ਕਿਉਂਕਿ ਤੁਹਾਡਾ ਜਿਹੜਾ ਵਲੋਗਰਾਂ ਦਾ ਕੋਈ ਸਟੈਂਡ ਤਾਂ ਹੁੰਦਾ ਨਹੀਂ ਆ ਕਿ ਲੋਕਾਂ ਨੂੰ ਪਾਗਲ ਹੀ ਨਹੀਂ ਬਣਾਈ ਜਾਂਦੇ ਵਿਊ ਦਾ ਕਰਕੇ। ਲੋਕਾਂ ਨੇ ਤੇ ਹੁਣ ਇਹੀ ਸੋਚਣਾ ਹੈ, ਕਿਉਂਕਿ ਤੁਸੀਂ ਅੱਜ ਇੱਕ ਦੂਜੇ ਨੂੰ ਇੱਥੇ ਰਿਪਲਾਈ ਰਿਪਲਾਈ ਖੇਡ ਰਹੇ ਹੋ, ਬਾਅਦ ਵਿੱਚ ਤੁਸੀਂ ਕੀ ਤਾਂ ਇਕੱਠੇ ਨਹੀਂ ਬੈਠ ਜਾਣਾ, ਠੀਕ ਆ ਨਾ? ਇਸ ਕਰਕੇ ਥੋੜ੍ਹਾ ਸੋਚ ਕੇ ਬੋਲਿਆ ਕਰੋ।
ਕਦੇ ਖਾਣ ਪੀਣ ਪਿੱਛੇ ਅਸੀਂ ਕਦੇ ਕੋਈ ਕੰਮ ਕਰਨਾ ਤੇ ਮੇਰੀ ਕਦੇ ਇਦਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ। ਤੂੰ ਉਹਨੂੰ ਰੋਟੀਆਂ ਦੇ ਭੰਡਦਾ ਯਾਰ, ਰੋਟੀਆਂ ਦਾ ਲੋਕ ਲੰਗਰ ਲਾਉਂਦੇ, ਤੇਰੇ ਕੀ ਫਾਇਦਾ ਜਾ ਕੇ ਸ਼ੰਕਰ ਦੇ ਜਾ ਕੇ ਵੀਹ ਵੀਹ ਰੁਪਏ ਵੰਡਦੀ ਆ ਜਾਂ ਕੁਛ ਦਾਨ ਕਰ ਰਹੀ ਆ। ਤੂੰ ਆਪਣੀ ਫਰੈਂਡ ਜਿਹੜੀ ਤੇਰੇ ਸਾਰਾ ਦਿਨ ਲੈ ਕੇ ਕੈਮਰਾ ਮਗਰ ਫਿਰਦੀ ਰਹਿੰਦੀ ਸੀ, ਉਹਨੂੰ ਤੂੰ ਮਿੰਟ 'ਚ ਭੰਡਤਾ ਵੀ ਮੇਰੇ ਘਰੋਂ ਰੋਟੀਆਂ ਖਾਂਦੀ ਆ ਇਹ।
ਵੈਸੇ ਤਾਂ ਇਹ ਗੱਲ ਆਂਟੀ ਦੀ ਸਹੀ ਆ ਕਿ ਉਸ ਤਰ੍ਹਾਂ ਆਪਣਾ ਦਾਨ ਪੁੰਨ ਕੀਤਾ ਕੀਤੇ ਦਾ ਕੀ ਫਾਇਦਾ ਕਿ ਜੇ ਆਪਾਂ ਕਿਸੇ ਨੂੰ ਦੋ ਰੋਟੀਆਂ ਵੀ ਖਵਾ ਦਈਏ ਤੇ ਉਹ ਵੀ ਆਪਾਂ ਭੰਡਣ ਲੱਗ ਪਈਏ। ਅਗਰ ਜੇ ਤੁਸੀਂ ਕਿਸੇ ਨੂੰ ਕੋਈ ਚੀਜ਼ ਦਿੱਤੀ ਵੀ ਆ ਤਾਂ ਪਹਿਲੀ ਗੱਲ ਤਾਂ ਦਿਓ ਹੀ ਨਾ। ਮੈਂ ਤਾਂ ਇਹੀ ਗੱਲ ਕਹਿੰਦੀ, ਨਾ ਕਿਸੇ ਤੋਂ ਚੀਜ਼ ਲਓ ਤੇ ਨਾ ਕਿਸੇ ਨੂੰ ਚੀਜ਼ ਦਿਓ। ਅਗਰ ਜੇ ਤੁਸੀਂ ਦੇਤੀ ਆ ਤੇ ਉਹਨੂੰ ਸੁਣਾਓ ਨਾ ਬਾਰ-ਬਾਰ ਕਿ ਮੈਂ ਤੈਨੂੰ ਆਹ ਚੀਜ਼ ਲੈ ਕੇ ਦਿੱਤੀ ਜਾਂ ਖਵਾਇਆ ਜਾਂ ਪਿਆਇਆ, ਠੀਕ ਆ ਨਾ? ਉਸ ਤਰ੍ਹਾਂ ਤੁਸੀਂ ਕਹਿ ਦਿੰਦੇ ਅਸੀਂ ਫਰੈਂਡ ਆ। ਬਾਕੀ ਕੋਈ ਪਤਾ ਨਹੀਂ ਆ ਕਿ ਇਹ ਜਾਣਬੁੱਝ ਕੇ ਚਾਲ ਖੇਡਦੇ ਹੋਣ ਕਿ ਇਹਨਾਂ ਨੇ ਫੇਰ ਉੱਥੇ ਇਕੱਠੇ ਹੀ ਤੁਰੇ ਫਿਰਨਾ ਹੈ। ਬਾਕੀ ਕੋਈ ਕਹਿ ਨਹੀਂ ਸਕਦੇ ਕਿਉਂਕਿ ਇਹਨਾਂ ਦਾ ਨਹੀਂ ਸਟੈਂਡ।
ਹੁਣ ਮੈਨੂੰ ਦਿਮਾਗ 'ਚ ਆਉਂਦੀ ਸਹੀ ਹੈ ਯਾਰ, ਸਹੀ ਸਹੀ ਇਹਨਾਂ ਨੂੰ ਕਹਿ ਰਹੇ ਸੀ ਰੋਸਟ। ਮੈਨੂੰ ਆਦਤ ਨਹੀਂ ਹੈਗੀ ਫਾਲਤੂ ਗੱਲ ਕਰਨ ਦੀ, ਨਾ ਮੈਂ ਫਾਲਤੂ ਗੱਲ ਕਰਦੀ ਹਾਂ, ਨਾ ਮੈਨੂੰ।
ਧੰਨਵਾਦ ਤੁਹਾਡਾ ਆਂਟੀ, ਜਿਹੜਾ ਤੁਸੀਂ ਵੀ ਸਮਝਿਆ ਕਿ ਜਿਹੜੇ ਰੋਸਟ ਆ, ਜਿਹੜੇ ਰੋਸਟ ਕਰਦੇ ਆ ਤੇ ਉਹ ਵੀ ਕਿਸੇ ਚੰਗੇ ਵਾਸਤੇ ਕਰਦੇ ਆ, ਕਿ ਸਹੀ ਕਰਦੇ ਆ, ਗਲਤ ਨਹੀਂ ਕਰਦੇ। ਸ਼ੁਕਰ ਆ ਤੁਹਾਡੇ ਵੀ ਕਿਤੇ ਦਿਮਾਗ ਦੇ ਵਿੱਚ ਇਹ ਗੱਲ ਚੀਜ਼ ਪਈ। ਦੂਸਰਿਆਂ ਵਲੋਗਰਾਂ ਦੇ ਵੀ ਦਿਮਾਗ ਦੇ ਵਿੱਚ ਜੇ ਕਿਤੇ ਇਹ ਗੱਲ ਪੈ ਜੇ ਤੇ ਸਭ ਤੋਂ ਵਧੀਆ ਗੱਲ ਆ। ਜਿਹੜਾ ਗੰਦ ਪਾਇਆ ਲੋਕਾਂ ਨੇ ਤੇ ਇਹ ਗੰਦ ਹੀ ਹਟ ਜੇ। ਆਪਣੇ ਆਪ ਨੂੰ ਨਹੀਂ ਕਹਿੰਦੇ ਕਿ ਅਸੀਂ ਸੁਧਾਰੀਏ, ਪਰ ਇੱਥੇ ਆਣ ਕੇ ਕਹਿ ਦਿੰਦੇ ਆ ਕਿ ਜਿਹੜੀ ਰੋਟੀ ਆ ਉਹ ਇਹ ਸਾਡੀ ਇਹਨਾਂ ਦੇ ਸਿਰ ਤੋਂ ਚੱਲਦੀ ਆ। ਤੇ ਜਿਹੜੇ ਹੈਗੇ ਨਵੇਂ ਰੋਸਟਰ, ਜਿਹੜੇ ਉੱਠੇ ਨਵੇਂ ਆ, ਤੇ ਉਹਨਾਂ ਦੀ ਰੋਟੀ ਉਹ ਕੌਣ ਦੇ ਕੇ ਜਾਂਦਾ ਉਹਨਾਂ ਨੂੰ?
बात तो सही है।
ਨਹੀਂ ਕਹਿੰਦੀ ਇਹਨਾਂ ਨੇ ਤਾਂ ਮੈਥੋਂ, ਮੈਂ ਗੱਲ ਸੁਣੀ ਆ ਕਿ ਉਹਨੇ ਕਿਹਾ ਸੀ ਅਹ, ਵੀ ਮੇਰੇ ਬਲੌਗ ਜੋੜ ਦਿਆ ਕਰ। ਇਹ ਗੱਲ ਸੱਚ ਹੈ, ਇਹ ਗੱਲ ਝੂਠ ਨਹੀਂ ਹੈਗੀ। ਮੈਂ ਜੇ ਕਹੂੰਗੀ ਨਾ ਜਿਹਨੂੰ ਤੁਸੀਂ ਕਿਹਾਗਾ ਤੇ ਮੈਂ ਇਹ ਚੀਜ਼ ਕੈਮਰੇ ਤੇ ਵੀ ਕਹਾ ਦੂੰਗੀ। ਤੁਹਾਨੂੰ ਲੱਗਦਾ ਕਿ ਕੁੱਕੀ ਗਲਤ ਬੋਲਦੀ ਹੈ ਹਨਾ, ਮੈਂ ਚੀਜ਼ ਇਹ ਕੈਮਰੇ ਤੇ ਕਹਾ ਦੂੰ। ਤੇ ਅਗਲੇ ਨੂੰ ਤੁਸੀਂ ਕਿਹਾ ਕਿ ਪੰਦਰਾਂ ਹਜ਼ਾਰ ਰੁਪਏ ਲਵਾਂਗੇ ਐਡੀਟਿੰਗ ਕਰਨ ਦਾ, ਪੰਦਰਾਂ ਹਜ਼ਾਰ ਰੁਪਇਆ ਐਡੀਟਿੰਗ ਕਰਨ ਦਾ ਅਸੀਂ ਲਵਾਂਗੇ, ਬਲੌਗ ਜੋੜ ਦਾਂਗੇ। ਉਹ ਵਿਚਾਰੇ ਗਰੀਬ ਬੰਦੇ ਆ, ਕਿੱਥੋਂ ਤੁਹਾਨੂੰ ਪੰਦਰਾਂ ਹਜ਼ਾਰ, ਚਾਹੇ ਉਹ pinki ਨੂੰ ਕਿਹਾ, ਚਾਹੇ ਉਹ ਸੀਆ ਨੂੰ ਕਿਹਾ, ਚਾਹੇ ਉਹ ਕਿਸੇ ਨੂੰ ਵੀ ਕਿਹਾ ਤੁਸੀਂ ਉਹ ਚੀਜ਼ ਹਨਾ। ਬਾਕੀ ਤੁਸੀਂ ਕਹੋਗੇ ਇਸ ਗੱਲ ਦਾ, ਇਹ ਗੱਲ ਨੂੰ ਮੈਂ ਕੈਮਰੇ ਤੇ ਕਹਾਉਂਗੀ ਔਰ ਕਹਿਣੀ ਪਊਗੀ ਅਗਲੇ ਨੂੰ ਇਹ ਗੱਲ ਕਿ ਪੰਦਰਾਂ ਹਜ਼ਾਰ ਰੁਪਇਆ ਐਡੀਟਿੰਗ ਕਰਨ ਦਾ ਮੰਗਿਆਗਾ। ਦੇਖੋ ਇਹ ਜੇ ਗੱਲਾਂ ਹੋਈਆਂ ਨੇ, ਬਹੁਤ ਸਾਰੀਆਂ ਗੱਲਾਂ ਨੇ, ਪਰ ਤੁਸੀਂ ਨਾ ਜਿਹੜੀਆਂ ਗਾਲਾਂ ਸਾਨੂੰ ਕੁੱਤੇ ਬਿੱਲੇ ਕਹਿੰਦੇ ਹੋ।
ਜੀ ਸੋਨੂ ਕੌਰ ਨੇ ਵੀ ਪੱਚੀ ਪੱਚੀ ਹਜ਼ਾਰ ਰੁਪਈਆ ਮੰਗਿਆ ਤੇ ਇਹ ਵੀ ਪੰਦਰਾਂ ਹਜ਼ਾਰ ਮੰਗਦੇ ਆ ਐਡੀਟਿੰਗ ਕਰਨ ਵਾਸਤੇ। ਤੇ ਇੱਥੋਂ ਪਤਾ ਲੱਗਦਾ ਮਿਹਨਤ ਕੀ ਕਰਦੇ ਤੁਸੀਂ ਫਿਰ? ਮਿਹਨਤ ਤਾਂ ਸਾਡੇ ਵਰਗੇ ਕਰਦੇ ਆ, ਤੁਸੀਂ ਤਾਂ ਬਸ ਕਲਿੱਪਾਂ ਜੋੜ ਦੇਣੀਆਂ ਤੇ ਇਹਨੂੰ ਮਿਹਨਤ ਕਹਿੰਦੇ ਆ ਤੇ ਪੰਦਰਾਂ ਹਜ਼ਾਰ ਰੁਪਈਆ ਮੰਗਦੀ ਆ। ਤੇ ਬਾਕੀ ਕੋਈ ਪਤਾ ਨਹੀਂ ਆ ਕੀ ਇਹਨਾਂ ਦਾ ਕੀ ਖਿਚੜੀ ਪਕਾ ਰਿਹਾ ਤੇ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਤੇ ਉਹੋ ਜਿਹੀ ਬੇਅਕਲ ਕਮਲ ਆ ਕਿ ਸਾਰਾ ਦਿਨ ਤੇ ਉਹ ਤੇਰੇ ਅੱਗੇ ਪਿੱਛੇ ਤੁਰਦੀ ਫਿਰਦੀ ਸੀ, ਜੇ ਤੂੰ ਉਹਦਾ ਹੈਲਪ ਕਰ ਵੀ ਦਿੰਦੀ ਤੇ ਕਿੱਡੀ ਕੁ ਗੱਲ ਸੀ ਹਨਾ? ਤੇ ਉਹ ਤੋਂ ਐਡੀਟਿੰਗ ਦੇ ਇੰਨੇ ਜ਼ਿਆਦਾ ਪੈਸੇ ਮੰਗੇ ਆ। ਚੱਲ ਵੈਸੇ ਇੱਕ ਗੱਲ ਦਾ ਤੇ ਫਾਇਦਾ ਹੋਇਆ pinki, ਸ਼ੁਕਰ ਆ ਤੂੰ ਇਹਦੇ ਤੋਂ ਐਡੀਟਿੰਗ ਨਹੀਂ ਕਰਵਾਈ, ਨਹੀਂ ਤਾਂ ਜਿੱਦਾਂ ਦੀ ਉਹ ਆਪ ਆਪਣੇ ਆਪਣੀਆਂ ਕਲਿੱਪਾਂ ਜੋੜਦੀ ਆ ਨਾ, ਉਸ ਤਰ੍ਹਾਂ ਇਹਨੇ ਤੇਰਾ ਜਲੂਸ ਕੱਢ ਦੇਣਾ ਸੀ, ਕਿਉਂਕਿ ਉਹ ਦੇਖਦੀ ਨਹੀਂ ਆ ਵੀਡੀਓ ਨੂੰ ਐਡੀਟਿੰਗ ਕਰਨ ਲੱਗਿਆ, ਦੇਖਦੀ ਨਹੀਂ ਆ ਕਿ ਕੀ ਵਿੱਚ ਆ ਰਿਹਾ ਤੇ ਕੀ ਨਹੀਂ ਆ ਰਿਹਾ। ਉਹ ਤਾਂ ਸਾਡੇ ਵਰਗਿਆਂ ਨੂੰ ਦੇਖਣਾ ਪੈਂਦਾ ਏ, ਇਹਨਾਂ ਨੂੰ ਤਾਂ ਉਹ ਵੀ ਨਹੀਂ ਪਤਾ ਲੱਗਦਾ, ਐਡੇ ਬੇਸ਼ਰਮ ਹੈਗੇ ਆ। ਕ- ਲੀੜਾ ਕੱਪੜਾ ਕਿਵੇਂ ਪਿਆ, ਕਿੱਥੇ ਪਿਆ, ਕੀ ਕਰਨਾ ਕੀ ਨਹੀਂ ਕਰਨਾ, ਸਾਨੂੰ ਸ਼ਰਮ ਆ ਜਾਂਦੀ ਪਰ ਇਹਨਾਂ ਨੂੰ ਨਹੀਂ ਸ਼ਰਮ ਆਉਂਦੀ। ਤੂੰ ਸ਼ੁਕਰ ਕਰ ਇਹਦੇ ਤੋਂ ਐਡੀਟਿੰਗ ਤੋਂ ਬਚ ਗਈ ਆ, ਕਿਉਂਕਿ ਉਹਨੂੰ ਖੁਦ ਹੀ ਨਹੀਂ ਪਤਾ ਕਿ ਮੈਂ ਕਿਵੇਂ ਕਰਨੀ ਆ ਡੰਗਰ ਨੂੰ।
ਪਹਿਲਾਂ तो बहुत जानते थे आ, कमल
पहले जानते थे ना, ਹੁਣ नहीं जानते। मैं पूरे कदर कर करके ना ਅੱਧੀ ਉਮਰ ਲੰਘੀ मेरी। मैं पहले ਬਥੇਰੇ दुनिया का कदर करते, बहुत अच्छा समझते हैं, बहुत ज्यादा, हद से ज्यादा।
अब नहीं, अब नहीं।
मैं अपने घर में कलेश करके लोग का घर में बढ़िया रहे करते, अपने घर में कलेश पा। आज मेरे कदर नहीं ना, मैं दुनिया की कदर नहीं करते। जो मेरे बारे में नेगेटिव सोचते हैं, मैं उसके बारे में कुछ नहीं सोचते। मेरे लिए जीरो बंदा है वो।
ਛੱਡੋ, ਬਾਕੀ ਤੁਸੀਂ ਉਹਦੇ ਕਮੈਂਟਾਂ 'ਚ ਪੜਿਆ ਕਰੋ।
जो खाने तो आज भी सुना दिया, चाय पीते थे, रोटी खाते थे, चप्पल दिलवाते थे, ये दिलवाते थे, कुछ नहीं मानते।
ਸਾਰੇ ਸਾਰੇ ਚ
चप्पल दिलाया, सूट दिलाया, एक मानते हैं। बाकी जो भी सूट मैं पेंटिंग सूट लिए, उसकी मैं पंद्रह सौ रुपये मैंने खुद ऑनलाइन पेटीएम किए हैं मैंने।
ਬਾਕੀ ਵਾਈਫਾਈ ਬਿੱਲ ਦੇ ਵੀ ਪੈਸੇ ਦੇ,
जो वाईफाई लगाए उसकी भी मैं पेमेंट कर चुकी हूँ हजार रुपये।
जो जो चीज़ लिया उनके पेमेंट दे चुकी है pinki. pinki ने खाया नहीं।
हाँ, जो चीज लिया होगा ना अपने पैसे से, उसकी मैं खुद मैं पैसे दे करती। जो उसने दिलवाया, मानते हैं, चलो दिलाया, सूट दिलाया, चल ठीक है, बढ़िया। बाकी ऐसा तो ना कहो ना तुम उनके घर जाकर रोटी खाते थे, उसके घर जाके ये खाते थे, वो खाते थे, फिर खिला भी दिया, फिर क्या खिला के जब गा भी दिया, फिर की ਲੱਖ ਲਾਲਤ है बंदे ਨੂੰ ऐसे।
चलो लाड फिर लाडली व्लॉग कह रहा है शांत हो जाओ देवी माँ।
तो किसी के खिला नहीं सकते ना, तो बोल के भी ना सुनाओ।
अरे रुक जा, चुप, छोड़ो, जो हो गया वो आ गया, ਛੱਡੋ, ਕੋਈ ਗੱਲ ਨਹੀਂ।
ਜੀ pinki ਦਾ ਵੀ ਰਿਪਲਾਈ ਆ ਗਿਆ ਹੈ। ਹੁਣ pinki ਪੂਰੇ ਗੁੱਸੇ ਦੇ ਵਿੱਚ ਆ, ਜਿਹੜੀ ਬੋਲਦੀ ਨਹੀਂ, ਜਿਹੜੀ ਮੂੰਹ ਦੇ ਵਿੱਚ ਮਿਣ ਮਿਣ ਕਰਦੀ ਸੀ, ਅੱਜ ਉਹਦੀ ਵੀ ਆਵਾਜ਼ ਪੂਰੀ ਐ ਖੁੱਲ ਗਈ ਆ, ਉੱਚੀ ਉੱਚੀ ਬੋਲ ਕੇ ਦੱਸਣ ਦਈ ਆ। ਤੇ ਤੂੰ ਵੀ ਉਦੋਂ ਕਿਹੜੀ ਘੱਟ ਸੀ? ਤੂੰ ਵੀ ਉਦੋਂ ਦੀਦੀ ਜੀ ਇੱਧਰ ਆਓ, ਦੀਦੀ ਜੀ ਉੱਧਰ, ਫਲਾਨਾ ਢਮਕਾਨਾ ਹੈ। ਉਦੋਂ ਤੂੰ ਵੀ ਚੌਵੀ ਘੰਟੇ ਉਹਨਾਂ ਦੇ ਘਰੇ ਬੈਠੀ ਰਹਿੰਦੀ ਸੀ। ਤੇਰੇ ਤੁਹਾਡੇ 'ਚ ਵੀ ਗਲਤੀਆਂ ਏ, ਸਾਰਿਆਂ 'ਚ ਗਲਤੀਆਂ ਏ, ਇਹਨਾਂ ਵਿੱਚ ਕੋਈ ਵੀ ਨਹੀਂ ਠੀਕ। ਤੂੰ ਵੀ ਦੋ ਦਿਨਾਂ ਬਾਅਦ ਬਸ ਉੱਥੇ ਜਾਣ ਵਾਲੀ ਆ। ਉਦੋਂ ਤੂੰ ਵੀ ਦੁਪਹਿਰੇ ਚਾਹ ਪੀਣ ਚੱਲ ਜਾਂਦੀ ਹੈ, ਦੀਦੀ ਜੀ ਤੁਹਾਡੇ ਹੱਥ ਦੀ ਚਾਹ ਬੜੀ ਸਵਾਦ ਲੱਗਦੀ ਹੈ।
वो भी किस्मत है जिसके लिए होता ही बंदा एक रोटी खिला भी दिया, फिर की है। सारी दुनिया मुझे आज कहना है तू जा जा उसके घर रोटियां खाता था, वो करता था, वो करता करते थी ना। कैमरा मैन भी बने फिरती थी मैं पूरे पूरे दिन, पूरे दिन कैमरा मैन घूमते रहे करते सारे बाजार में, पूरे ऑल इंडिया में, पूरे इधर।
और पूरा दिन ਉਹਦੇ ਲਵੇ ਰਹਿੰਦਾ। ਛੱਡੋ। ਮਾਨਸੀ ਭਗਤ
ਇੱਥੇ ਤਾਂ ਕੰਮ ਮਿਹਣੋ ਮਿਹਣੀ ਹੋਇਆ ਪਿਆ ਏ। ਉਹ ਉਹਨੂੰ ਮਿਹਣੇ ਦੇਈ ਜਾਂਦੀ ਆ, ਉਹ ਉਹਨੂੰ ਮਿਹਣੇ ਦੇਈ ਜਾਂਦੀ ਆ। ਕੀ ਬੰਦਾ ਹੁਣ ਇਹਨਾਂ ਨੂੰ ਕਵੇ? ਉਦੋਂ ਤੂੰ ਆਨੀ ਹੁਣ ਕਹਿੰਦੀ ਆ ਕਿ ਮੈਂ ਕੈਮਰਾਮੈਨ ਲੈ ਕੇ ਤੁਰੀ ਤੁਰੀ ਫਿਰਦੀ ਹਾਂ ਤੇ ਅੱਗੇ ਪਿੱਛੇ। ਉਦੋਂ ਤੂੰ ਵੀ ਜਾ ਕੇ ਬਾਜ਼ਾਰ ਦੇ ਵਿੱਚ ਜਦੋਂ ਜਾਨੀ ਹਾਂ ਤੇ ਦੀਦੀ ਜੀ ਜੇ ਆਪਕੋ ਬਹੁਤ ਅੱਛਾ ਲੱਗ ਰਹਾ ਹੈ, ਜੇ ਲੈ ਲਓ, ਠੀਕ ਆ ਨਾ? ਉਦੋਂ ਤੇਰੇ 'ਚ ਵੀ ਗਲਤੀਆਂ ਸੀ, ਅੱਗੇ ਪਿੱਛੇ ਲੈ ਕੇ ਤੇ ਕੈਮਰਾ ਤੁਰੀ ਫਿਰਦੀ ਹਾਂ। ਬੇਅਕਲੇ ਦੁਪਹਿਰੇ ਵੀ ਨਹੀਂ ਟਿਕਦੀਆਂ, ਲੈ ਕੇ ਐਕਟਿਵਾ ਜੀ ਤੇ ਕਦੇ ਇੱਧਰ ਕਦੇ ਉੱਧਰ ਤੁਰੀਆਂ ਫਿਰਦੀਆਂ ਇਹ ਅਵਾਰਾ ਹੀ। ਹੁਣ ਲੱਗਦਾ ਪਤਾ? ਹੁਣ ਲੱਗਾ ਨਾ ਪਤਾ? ਹੁਣ ਬਹਿ ਜੀ ਟਿਕ ਕੇ।
ਭਗਤ ਚੁੱਪ ਕਰੋ ਜੀ, ਚੁੱਪ ਹੋ ਜਾਓ।
हाँ जी हाँ जी, मैं चुप हूँ। बाकी दुनिया बात सुन के चुप हो जाता है।
ਹਾਂ।
फिर भी सारे ये बहुत ताने देते हैं मुझे, ये कर रहा है, वो कर रहा है, उसके सिर पे ब्लॉग चालू कर रहा है।
तो शांत ਛੱਡੋ, ਸ਼ਾਂਤ ਹੋ ਜਾਓ, ਸ਼ਾਂਤ। ਉਹ ਤਾਂ ਆਪਣੀ ਮਿਹਨਤ ਨਾਲ ਬਣੀ ਆ ਤੇ ਬਲੌਗ ਤਾਂ ਤੈਨੂੰ
फिर अपनी अपनी मेहनत है, चलो ठीक है। मेरे चलो जो भी आ रहा है, चलो मेरे किस्मत के है, उनकी जो भी आ रहा है उसकी किस्मत के है। मेरे तो सारा नहीं है दुनिया में।
ਆਂਟੀ, ਤੁਹਾਡੀ ਇੱਕ ਸਮਝ ਨਹੀਂ ਲੱਗਦੀ, ਨਾ ਤੁਹਾਡੀ ਸਮਝ ਲੱਗਦੀ ਪੰਜਾਬੀ ਦੀ ਤੇ ਨਾ ਤੁਹਾਡੀ ਲੱਗਦੀ ਸਮਝ ਹਿੰਦੀ ਦੀ। ਤੁਸੀਂ ਨਾ ਮਤਲਬ ਹੁਣ ਤੁਸੀਂ ਸਾਨੂੰ ਵੀ ਚੇਤਾ ਭੁਲਾ ਦੇਣਾ ਕਿ ਅਸੀਂ ਕੀ ਬੋਲਣਾ ਚਾਹੁੰਦੇ ਆ। ਸਾਰਾ ਨਹੀਂ, ਸਾੜਾ ਰਾੜਾ ਲਾਉਣਾ ਨਾਲ, ਸਾਰਾ ਨਹੀਂ ਲਾਉਣਾ, ਸਾੜਾ, ਠੀਕ ਆ ਨਾ? ਇਹ ਥੋੜਾ ਬੋਲਣ ਇੰਨਾ ਵੀ ਨਾ ਮਤਲਬ ਕਰਕੇ ਅਗਲੇ ਨੂੰ ਸਮਝ ਹੀ ਨਾ ਲੱਗੇ। ਬੋਲਣਾ ਤਾਂ ਤੈਨੂੰ ਆਉਂਦਾ ਨਹੀਂ ਆ। ਉਹ ਜੇ ਪਤਾ ਨਹੀਂ ਕੀ ਤੁਹਾਡੇ ਆਣ ਕੇ ਵਲੌਗ ਦੇ ਵਿੱਚ ਜਿਹੜੇ ਝਾਤੀਆਂ ਮਾਰਨ ਆਉਂਦੇ ਆ ਕਿ ਚਾਹ ਕਿਵੇਂ ਬਣਾਉਂਦੇ ਆ ਤੇ ਆਲੂ ਮਟਰਾਂ ਦੀ ਸਬਜ਼ੀ ਕਿਵੇਂ ਬਣਾਉਂਦੇ ਆ। ਕੀ ਮਤਲਬ ਇੱਥੇ ਦਿਮਾਗ ਖਾਣਾ ਲਿਆ ਤੁਸੀਂ ਲੋਕਾਂ ਦਾ?
मेरे से बतेरे सारा करते, मैं किसी सारा नहीं करता। मैं तेरे खाटू श्याम बढ़िया तरक्की दे मालका।
ਉਹ ਆਪਣੇ ਘਰੇ, ਹਾਂ, ਉਹ ਆਪਣੇ ਘਰੇ ਖੁਸ਼ ਹੈ, pinki ਆਪਣੇ ਘਰੇ ਖੁਸ਼ ਹੈ, ਸਾਨੂੰ ਨਾ ਤਾਂ ਲੋੜ ਨਹੀਂ ਉਹ ਨਾ ਸਾਡੇ।
हाँ, मुझे किसी से जेलस नहीं है।
ਉਹ ਆਪਣੇ ਘਰੇ ਖੁਸ਼ ਨੇ, ਇਹ ਆਪਣੇ ਘਰੇ ਖੁਸ਼ ਹੈ, ਵਧੀਆ, ਠੀਕ ਹੈ।
ਉਹ ਵੀ ਤਰੱਕੀ ਕਰੇ, ਇਹ ਵੀ ਤਰੱਕੀ ਕਰੇ,
पर मेरे गरीब
ਇੱਥੇ ਆਣ ਕੇ ਤੇ ਲੋਕਾਂ ਦਾ ਦਿਮਾਗ ਖਰਾਬ ਕਰਨ ਦਾ ਜੇ ਕਿ ਉਸ ਤਰ੍ਹਾਂ ਦੇ ਤੁਸੀਂ ਸਾਰਾ ਦਿਨ ਫੋਨਾਂ ਤੇ ਲੱਗੀਆਂ ਰਹਿੰਦੀਆਂ ਜੇ, ਚੌਵੀ ਘੰਟੇ ਗੱਲਾਂ ਮਾਰਦੀਆਂ ਰਹਿੰਦੀਆਂ ਜੇ, ਤੇ ਇੱਕ ਦੂਜੇ ਨੂੰ ਫੋਨ ਕਰ ਲਓ। ਹਾਂ, ਫੋਨ ਕਰਕੇ ਤੇ ਇੱਕ ਦੂਜੇ ਨਾਲ ਗੱਲ ਨਿਪਟਾ ਲਓ। ਜੇ ਉਹਨੇ ਤੇਰੇ ਤੋਂ ਰੋਟੀਆਂ ਮੰਗੀਆਂ ਕਿ ਰੋਟੀਆਂ ਖਾਂਦੀ, ਤੂੰ ਰੋਟੀਆਂ ਪਕਾ ਕੇ ਤੇ ਉਹਦੇ ਘਰੇ ਰੱਖਿਆ, ਠੀਕ ਹੈ ਨਾ? ਇੱਥੇ ਐਵੇਂ ਲੋਕਾਂ ਦਾ ਦਿਮਾਗ ਚੱਟੀ ਜਾਂਦੀਆਂ ਜੇ। ਉਸ ਤਰ੍ਹਾਂ ਤੁਸੀਂ ਚੌਵੀ ਘੰਟੇ ਫੋਨਾਂ ਤੇ ਲੱਗੀਆਂ ਰਹਿੰਦੀਆਂ ਜੇ ਤੇ ਆਪਣਾ ਫੋਨਾਂ ਤੇ ਗੱਲ ਨਿਬੇੜ ਲਓ। ਉਹੀ ਨਾ ਗੱਲ ਵਿਊ ਦੀ ਆ, ਇਹਨਾਂ ਨੂੰ ਸਿਰਫ ਵਿਊ ਨਾਲ ਮਤਲਬ ਆ ਕਿ ਅਸੀਂ ਇੱਦਾਂ ਲੋਕਾਂ ਨੂੰ ਪਾਗਲ ਬਣਾ ਕੇ ਕਿ ਇਹ ਬੜੇ ਭੋਲੇ ਆ, ਫਲਾਨਾ ਢਮਕਾਨਾ। ਕੋਈ ਨਹੀਂ ਭੋਲਾ ਭਾਲਾ ਇੱਥੇ।
ਤਰੱਕੀ ਕਰੇ।
मेरे गरीब नु बंदे नु सर के पता नहीं की मिलता की नहीं, मुझे तो खुद नहीं समझ आ रहा।
ਚੱਲ ਸੜੀ ਜਾਣ,
रोज ही एक गलती हो गया उसके साथ, क्या हो गया उसके साथ। मेरे लिए सारे मर चुके हैं, मेरी फैमिली भी मर गया, कोई भी नहीं है, बस सिर्फ मैं हूँ। मेरे लायक करना कर सकते हो।
ਚੱਲ ਛੱਡੋ ਉਹਨੂੰ, ਪੜ੍ਹ ਕੇ ਕਿਆ ਲਿਖਿਆ, ਪਲੀਜ਼ thank you, ਛੋੜੋ ਯਾਰ,
ਰਿਮੋਟ ਕਿੱਥੇ ਆ? ਰਿਮੋਟ ਲੱਭ ਕੇ ਦਿਓ, ਇਹਨੂੰ ਬੰਦ ਕਰੀਏ। ਇਹ ਤੇ ਐਂ ਜਿੱਦਾਂ ਚਾਬੀ ਤੇ ਛੱਡੀ ਹੁੰਦੀ ਆ, ਬੋਲੀ ਜਾਂਦੀ ਬੋਲੀ ਜਾਂਦੀ ਆ, ਨਾ ਇਹਦੀ ਗੱਲ ਦੀ ਸਮਝ ਲੱਗਦੀ ਆ। ਸਾਰਾ ਸਾਰਾ ਪਤਾ ਨਹੀਂ ਕੀ ਬੋਲੀ ਜਾਂਦੀ ਆ।
ਛੱਡ ਦਿਓ ਤੁਸੀਂ, ਰਹਿਣ ਦੇ, ਕੁਛ ਨਹੀਂ, ਬੈਡ ਕਮੈਂਟ ਕਰੀ ਜਾਂਦੇ ਕਿਸੇ ਨੂੰ ਵੀ। ਆਪਾਂ ਨੇ ਬੈਡ ਕਮੈਂਟਾਂ ਤੋਂ ਲੈਣਾ ਕਿਆ? ਉਹ ਆਪਣੇ ਘਰੇ ਖੁਸ਼ ਹੈ, ਤੂੰ ਆਪਣੇ ਘਰੇ। ਉਹ ਤਾਂ ਪੁੱਛਣਾ ਚਾਹੁੰਦੇ ਕਮਲ ਨਾਲ ਕੀ ਹੋਇਆ।
हम्म।
ਸਾਡਾ ਕਮਲ ਨਾਲ ਕੁਛ ਵੀ ਨਹੀਂ ਹੋਇਆ, ਨਾ ਨਾ ਕੋਈ ਐਸੀ ਨਾ ਵੈਸੀ ਕੋਈ ਗੱਲ ਨਹੀਂ ਹੋਈ ਕਮਲ ਦੇ ਨਾਲ। ਤੁਸੀਂ ਕਮਲ ਦੇ ਲਾਈਵ 'ਚ ਚਲਾਓ, ਕਮਲ ਨੂੰ ਪੁੱਛੋ ਕਮਲ ਦਾ ਕੀ ਹਾਲ ਚਾਲ, ਸਾਡੇ ਲਾਈਵ 'ਚ ਸਾਡੇ ਨਾਲ ਗੱਲ ਕਰਿਆ ਕਰੋ। ਲਾਈਵ ਨਾਲ ਕਮਲ ਨਾਲ ਕੁਛ ਵੀ ਨਹੀਂ ਹੋਇਆ ਸਾਡਾ। ਪ੍ਰਿਯੰਕਾ ਚੌਧਰੀ, ਪਿੰਕਾ pinki ਗੁੱਸਾ ਨਾ।
ਲੋਕਾਂ ਨੇ ਤੁਹਾਨੂੰ ਬੈਡ ਕਮੈਂਟ ਕਰਨੀ ਆ, ਲੋਕਾਂ ਨੇ ਪੁੱਛਣਾ ਹੀ ਆ ਕਿ ਤੁਹਾਡਾ ਦੋਵਾਂ ਦੇ ਵਿੱਚ ਕੀ ਸਿਆਪਾ ਹੋਇਆ ਏ, ਲੋਕਾਂ ਨੂੰ ਦੱਸੋ, ਠੀਕ ਆ ਨਾ? ਹੁਣ ਕਹਿ ਦਿੰਦੇ ਕਿਤੇ ਤੁਸੀਂ ਸਾਰੀ ਵੀਡੀਓ ਪਾ ਘੱਤੀ ਹੈ ਕਿ ਸਾਨੂੰ ਕਮਲ ਪਟਿਆਲਾ ਨੇ ਆਹ ਬੋਲਿਆ, ਉਹ ਬੋਲਿਆ, ਤੇ ਐਂਡ ਦੇ ਉੱਤੇ ਕਹਿ ਦਿੱਤਾ ਹੈ ਕਿ ਨਹੀਂ, ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਪਹਿਲਾਂ ਤੁਸੀਂ ਇੱਕ ਦੂਜੇ ਨੂੰ ਆਪਸ ਦੇ ਵਿੱਚ ਭੰਡੀ ਗਈਆਂ ਜੇ, ਤੁਹਾਡਾ ਵੀ ਕੋਈ ਸਟੈਂਡ ਨਹੀਂ ਹੈਗਾ। ਉਹੀ ਗੱਲ ਨਾ, ਲੋਕਾਂ ਨੂੰ ਪਾਗਲ ਬਣਾਈ ਜਾਂਦੇ ਆ। ਬਾਕੀ ਜਿਨ੍ਹਾਂ ਨੇ ਜਾਂ ਤਾਂ ਫਿਰ ਲਾਈਵ ਹੋਇਆ ਨਾ ਕਰੋ, ਠੀਕ ਆ ਨਾ? ਜੇ ਤੁਸੀਂ ਲੋਕਾਂ ਦੇ ਰਿਪਲਾਈ ਨਹੀਂ ਨਾ ਕਰਨੇ ਤੇ ਫਿਰ ਲਾਈਵ ਨਾ ਹੋਇਆ ਕਰੋ, ਬੈਠ ਜਾ ਕਰੋ ਚੁੱਪ ਕਰਕੇ। ਨਾ ਤੁਹਾਨੂੰ ਗੱਲ ਕਰਨ ਦੀ ਅਕਲ, ਨਾ ਤੁਹਾਨੂੰ ਮੌਤ। ਗੁੱਡੀ ਚਾੜੀ ਦਾ ਤੇ ਸਾਨੂੰ ਪਤਾ ਨਹੀਂ ਆ, ਪਰ ਸਾਨੂੰ ਇੱਕ ਗੱਲ ਕਲੀਅਰ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਰਾਤਾਂ ਨੂੰ ਜਾਗ ਜਾ ਕੇ ਕਿਹੜੀਆਂ ਮਿਹਨਤਾਂ ਕਰਦੇ ਜੇ, ਇਹ ਜ਼ਰੂਰ ਦੱਸਿਓ। ਇਸ ਗੱਲ ਦਾ ਚਾਨਣਾ ਜ਼ਰੂਰ ਪਾਇਓ। ਸਾਰਾ ਦਿਨ ਘਰੇ ਬੈਠੇ ਏਸੀ ਥੱਲੇ ਵਲੌਗ ਬਣਾਈ ਜਾਣੇ ਤੇ ਕਿਹੜੀਆਂ ਤੁਸੀਂ ਮਿਹਨਤਾਂ ਕਰਦੇ ਜੇ। ਦੂਸਰੀ ਗੱਲ, ਮੈਨੂੰ ਤੇ ਉਹਨਾਂ ਲੋਕਾਂ ਦੀ ਸਮਝ ਨਹੀਂ ਆਉਂਦੀ ਜਿਹੜੇ ਇਹਨਾਂ ਨੂੰ ਇੱਥੇ ਸਨਮਾਨਿਤ ਕਰਦੇ ਆ, ਇਹਨਾਂ ਨੂੰ ਬੁਲਾਉਂਦੇ ਆ, ਕਿ ਦੱਸ ਇਹਨਾਂ ਨੇ ਕੀ ਇਹੋ ਜਿਹਾ ਚੰਗਾ ਕੰਮ ਕੀਤਾ ਦੁਨੀਆ ਤੇ ਕਿ ਜਿਹੜੇ ਤੁਸੀਂ ਇਹਨਾਂ ਵਲੌਗਰਾਂ ਨੂੰ ਲੈ ਕੇ ਆਉਂਦੇ। ਹੋਰ ਕੋਈ ਦੁਨੀਆ ਤੇ ਹੈ ਨਹੀਂਗੇ? ਕੋਈ ਖਿਡਾਰੀ ਆ, ਕੋਈ ਵਧੀਆ ਮਤਲਬ ਚੀਜ਼ ਗੱਲਾਂ ਕਰਦੇ ਆ, ਕੰਮ ਕਰਦੇ ਆ, ਦੁਨੀਆ ਤੇ ਕੋਈ ਵਧੀਆ ਸਿੱਖਿਆ ਦਿੰਦੇ ਆ, ਉਹਨਾਂ ਨੂੰ ਲੈ ਕੇ ਆਇਆ ਕਰੋ। ਇਹਨਾਂ ਨੂੰ ਤੁਸੀਂ ਮੂੰਹ ਚੁੱਕ ਕੇ ਲੈ ਕੇ ਆ ਜਾਂਦੇ ਜੇ, ਫਿਰ ਇਹਨਾਂ ਨੂੰ ਕੋਈ ਪੁੱਛੋ ਤੇ ਕਿਸੇ ਕੋਲ ਕਿਸੇ ਕੋਲ ਇਹਨਾਂ ਗੱਲ ਦਾ ਜਵਾਬ ਨਹੀਂ ਹੁੰਦਾ। ਕੀ ਪੰਜਾਬ ਨੂੰ ਦੇਣ ਆ, ਇਹ ਵੀ ਤਾਂ ਦੱਸੋ ਨਾ। ਦੂਸਰੀ ਗੱਲ, ਇਹਨੂੰ ਤੇ ਇਦਾਂ ਲੈ ਕੇ ਆਉਂਦੇ ਆ ਜਿਵੇਂ ਨਵੀਂ ਵਿਆਹੀ ਹੁੰਦੀ ਆ। ਹਾਂਜੀ, ਇਹਨਾਂ ਦਾ ਤੇ ਬਸ ਇਦਾਂ ਹੀ ਚੱਲਦਾ ਰਹਿਣਾ ਹੈ। ਇਹਨਾਂ ਦੇ ਤੇ ਡਰਾਮੇ ਆ ਡਰਾਮੇ, ਲੋਕਾਂ ਨੂੰ ਪਾਗਲ ਬਣਾਉਂਦੇ ਆ। ਦੂਸਰੀ ਗੱਲ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।